ਹਾਂਜੀ ਦੋਸਤੋ, ਸਾਡੇ ਆਸ-ਪਾਸ ਬਹੁਤ ਸਾਰੇ ਰੁੱਖ ਮਿਲਦੇ ਨੇ। ਵੱਖ-ਵੱਖ ਵਾਤਾਵਰਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਰੁੱਖ ਹੁੰਦੇ ਨੇ। ਤਾਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਜੋ ਪੁਰਾਤਨ ਰਵਾਇਤੀ ਰੁੱਖ ਨੇ, ਉਹ ਮਿਲਦੇ ਨੇ। ਤਾਂ ਉਹਨਾਂ ਦੇ ਵਿੱਚੋਂ ਇੱਕ ਤੂਤ ਹੈ। ਤਾਂ ਤੂਤ ਆਪਣੀ ਵਿਸ਼ੇਸ਼ਤਾ ਕਾਰਨ ਪੰਜਾਬੀ ਲੋਕ ਗੀਤਾਂ ਦੇ ਵਿੱਚ ਸਮਾਇਆ ਹੋਇਆ ਹੈ ਤੇ ਜਨ ਜੀਵਨ ਦੇ ਵਿੱਚ ਵੀ ਇਸ ਦਾ ਮਹੱਤਵ ਹੈ। ਤਾਂ ਸਭ ਤੋਂ ਜਿਹੜੀ ਵੱਡੀ ਗੱਲ ਹੈ, ਬੇਸ਼ੱਕ ਇਹਦਾ ਜਿਹੜਾ ਪੇਡਾ ਹੈਗਾ ਉਹ ਲੱਕੜ ਦੇ ਪੱਖ ਤੋਂ ਕੋਈ ਬਾਹਲਾ ਉਪਯੋਗੀ ਨਹੀਂ, ਪਰੰਤੂ ਜੋ ਇਹਦੀ ਛਟੀਆਂ ਹੁੰਦੀਆਂ ਨੇਗੀਆਂ, ਜਿਹਨੂੰ ਜਿਵੇਂ ਤੂਤ ਦੀ ਛੌਂਕ ਕਿਹਾ ਜਾਂਦਾ ਹੈਗਾ, ਤੇ ਇਸ ਤਰ੍ਹਾਂ ਦੀਆਂ ਜਿਹੜੇ ਪਤਲੀਆਂ ਛਟੀਆਂ ਹੁੰਦੀਆਂ ਨੇ, ਉਹਨਾਂ ਨੂੰ ਟੋਕਰੇ, ਟੋਕਰੀਆਂ, ਛਾਬੇ ਆਦਿ ਬਣਾਉਣ ਲਈ ਉਪਯੋਗ ਕੀਤਾ ਜਾਂਦਾ ਹੈ। ਤੇ ਹਰ ਸਾਲ ਜਦੋਂ ਪਤਝੜ ਆਉਂਦੀ ਹੈ ਤਾਂ ਉਦੋਂ ਇਹਨਾਂ ਦੀਆਂ ਟਾਹਣੀਆਂ ਕੱਟ ਦਿੱਤੀਆਂ ਜਾਂਦੀਆਂ ਨੇ ਤੇ ਇਹਨਾਂ ਨੂੰ ਰੁੰਡ-ਮੁੰਡ ਕਰ ਦਿੱਤਾ ਜਾਂਦਾ। ਜਿਹੜੀ ਉਹ ਟਾਹਣੀਆਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਫਿਰ ਟੋਕਰੇ ਆਦਿ ਬਣਾਉਣ ਲਈ ਲਈ ਵਰਤਿਆ ਜਾਂਦਾ। ਟੋਕਰੇ ਪੰਜਾਬੀ ਜਨਜੀਵਨ ਦੇ ਵਿੱਚ ਖਾਸ ਮਹੱਤਵ ਰੱਖਦੇ ਨੇ, ਕਿਉਂਕਿ ਪੰਜਾਬੀ ਅਰਥਚਾਰਾ ਖਾਸ ਕਰਕੇ ਪਸ਼ੂਆਂ ਤੇ ਨਿਰਭਰ ਹੈ ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਮਾਨ ਵਗੈਰਾ ਸਾਂਭਣ ਦੇ ਲਈ ਟੋਕਰੇ ਕੰਮ ਆਉਂਦੇ ਨੇ। ਤੇ ਨਾਲ ਦੀ ਨਾਲ ਜਦੋਂ ਫਿਰ ਇਸ ਤੇ ਫਟਾਰ ਆਉਂਦੀ ਹੈ ਬਹਾਰ ਰੁੱਤ ਦੇ ਵਿੱਚ, ਤਾਂ ਉਦੋਂ ਤੂਤਾਂ ਦੇ ਉੱਤੇ ਤੂਤੀਆਂ ਲੱਗਦੀਆਂ ਨੇ। ਤੂਤੀਆਂ ਜਿਹੜੀਆਂ ਸਵਾਦ ਦੇ ਪੱਖ ਤੋਂ, ਰੰਗ ਦੇ ਪੱਖ ਤੋਂ ਅੱਡ ਅੱਡ ਜਿਹੜੇ ਤੂਤ ਹੁੰਦੇ ਨੇ, ਉਹਨਾਂ ਤੇ ਵਖਰੇਵਾਂ ਹੁੰਦਾ। ਕਈਆਂ ਤੇ ਲਾਲ ਹੁੰਦੀਆਂ ਨੇ, ਕਈਆਂ ਤੇ ਸਫੈਦ ਜਿਹੇ ਰੰਗ ਦੀਆਂ ਹੁੰਦੀਆਂ ਨੇ। ਤਾਂ ਆ ਜੋ ਸਾਹਮਣੇ ਤੂਤ ਹੈ, ਇਹਤੇ ਵੀ ਤੂਤੀਆਂ ਲੱਗੀਆਂ ਹੋਈਆਂ ਨੇ ਤੇ ਹੁਣ ਕਿਰ ਗਈਆਂ ਨੇ, ਤੇ ਮੈਂ ਦਿਖਾਉਣਾ ਤੁਹਾਨੂੰ। ਤਾਂ ਇਸ ਤਰ੍ਹਾਂ ਇਹ ਤੂਤੀਆਂ ਲੱਗੀਆਂ ਹੋਈਆਂ ਨੇ, ਕਾਫੀ ਸਵਾਦੀ ਨੇ। ਤਾਂ ਇਹ ਕੁਝ ਸਮਾਂ ਜੋ ਰਹਿਣਗੀਆਂ, ਬਾਕੀ ਕਿਰ ਕਿਰ ਕੇ ਹੇਠਾਂ ਡਿੱਗਣੀਆਂ ਸ਼ੁਰੂ ਹੋ ਹੀ ਗਈਆਂ ਨਾ ਤੇ ਸਾਰੀਆਂ ਜੋ ਕਿਰ ਕੇ ਹੇਠਾਂ ਡਿੱਗ ਪੈਣਗੀਆਂ। ਤਾਂ ਇਹਨਾਂ ਤੋਂ ਹੀ ਜੋ ਇਹਨਾਂ ਦੇ ਵਿੱਚ ਬਰੀਕ ਬੀਜ ਹੁੰਦੇ ਨੇ, ਗਾਹਾਂ ਤੂਤ ਪਣਪਦੇ ਨੇ, ਤੂਤਾਂ ਦੇ ਰੁੱਖ ਜੋ ਛੋਟੇ ਬੂਟੇ ਨੂੰ ਉੱਗਦੇ ਨੇ। ਬਹੁਤ ਬਹੁਤ ਧੰਨਵਾਦ ਜੀ।